ਦੋਨੇ ਮੇਰੇ ਪਰਿਵਾਰਕ ਮੈਂਬਰ ਹੈ ਜਿਨ੍ਹਾਂ ਦੀ ਡੈਥ ਹੋਈ ਹੈ ਮੌਕੇ ਤੇ ਹੋਈ ਆ ਮੌਕੇ ਤੇ ਗੋਲੀਆਂ ਚੱਲੀਆਂ ਆਮੋ ਇੱਕ ਇੱਕ ਧਰਨੇ ਗੋਲੀਆਂ ਚਲਾਈਆਂ ਤੇ ਗੋਲੀਆਂ ਵੱਜੀਆਂ ਸਿੱਧੀਆਂ ਇਹਦੀ ਛਾਤੀ ਤੇ ਵੱਜੀ ਆ ਗੰਤ ਸਿੰਘ ਦੇ ਉੱਥੇ ਮੌਕੇ ਤੇ ਸਾਰਿਆਂ ਵੇਖਿਆ ਵਾ ਪਿੰਡ ਵਾਲਿਆਂ ਵੇਖਿਆ ਵਾ ਪਰ ਇਹ ਰਿਪੋਰਟ ਕੱਢਣਦੇ ਵੀ ਗੋਲੀ ਹੈ ਹੀ ਨਹੀਂ ਆ ਇਹ ਨਾਰਮਲ ਡੈਥ ਡਿਕਲੇਅਰ ਕਰਦੇ ਆ ਕੀ ਕਾਰਨ ਭਾਜੀ ਇਹਦਾ ਇਹਦਾ ਕਾਰਨ ਇਹੀ ਪੈਸੇ ਚੜ ਗਏ ਪੈਸੇ ਖਾਦੇ ਆ ਕਿੰਨਾ ਪੈਸੇ ਕਿੰਨਾ ਖਾਦੇ ਆ ਪੈਸੇ ਹੁਣ ਇਹ ਇਹ ਜਿਹੜੀ ਡਾਕਟਰ ਆ ਐਸ ਐਚਓ ਵੀ ਹੋ ਸਕਦਾ ਕੋਈ ਵੀ ਹੋ ਸਕਦਾ ਤੁਹਾਡੇ ਪਰਿਵਾਰਿਕ ਮੈਂਬਰ ਕਹਿ ਰਹੇ ਸੀ ਕਿ ਫੋਨ ਦੇ ਨਾਲ ਕਿਸੇ ਨਾ ਕਿਸੇ ਨਾਲ ਗੱਲਬਾਤ ਚੱਲੀ ਆ। ਕੀ ਸ਼ੰਕਾ ਲੱਗਦੀ ਤੁਹਾਨੂੰ? ਸ਼ੰਕਾ ਸਾਨੂੰ ਇਹੀ ਆ ਕਿ ਜਦ ਪੈਸਾ ਚੜ ਗਿਆ ਵਾ ਤੇ ਇਹ ਜਿਹੜੀ ਆ ਰਿਪੋਰਟ ਗਲਤ ਹਨ ਨੂੰ ਮਿਲਦੀ ਆ। ਐਸਰੇ ਦੇ ਵਿੱਚ ਗੋਲੀ ਆਈ ਆ ਤੇ ਉਦਾਂ ਇਥੇ ਕਹਿ ਦਿੱਤਾ ਗੋਲੀ ਹੈ ਨਹੀਂ ਆ ਨੋਰਮਲ ਡੈਥ ਆ। ਜਾ ਕਹਿ ਦਿੱਤਾ ਹਾਰਟ ਅਟੈਕ ਹੈ ਹੁਣ ਕੀ ਮੰਗ ਕਰਦੇ ਹੁਣ ਇਹੀ ਮੰਗ ਇਨਸਾਫ ਚਾਹੀਦਾ ਸਾਨੂੰ ਸਾਨੂੰ ਅਸਲੀ ਰਿਪੋਰਟ ਚਾਹੀਦੀ ਹੈ ਜੋ ਗੋਲੀ ਵੱਜੀ ਗੋਲੀ ਨਾਲ ਡੈਥ ਹੋਈ ਹੈ ਉਹ ਡਿਕਲੇਅਰ ਕਰਕੇ ਦੇਣ ਮੈਂ ਬਾਡੀ ਹੈ ਨਾ ਰਾਤ ਨੂੰ 9 9 ਵਜੇ ਦੇ ਕਰੀਬ ਆਈ ਹੈ ਉਦੋਂ ਰਾਤ ਨੂੰ ਤੇ ਕੋਈ ਪੇਪਰਸ ਨਹੀਂ ਸੀ ਪੋਸਟਮੋਰਮ ਐਸੇ ਵੀ ਰਾਤ ਨੂੰ ਪੋਸਟਮੌਰਮ ਹੁੰਦਾ ਹੀ ਨਹੀਂ ਪੋਸਟਮੌਰਮ ਹੁੰਦਾ ਹੀ ਡੇ ਲਾਈਟ ਨੂੰ ਹੈ ਤੇ ਰਾਤ ਨੂੰ ਤੇ ਸਾਡੇ ਕੋਲ ਸਿਰਫ ਮੋਰਚਰੀ ਚ ਰੱਖਣ ਲਈ ਆਈਆਂ ਜੋ ਕਿ ਅਸੀਂ ਰੱਖਤੀਆਂ ਸਵੇਰੇ ਫਿਰ ਆਏ ਪੁਲਿਸ ਵਾਲੇ ਕਾਗਜ਼ ਲੈ ਕੇ ਤੇ ਅਸੀਂ ਕਿਉਂਕਿ ਬੁਲੇਟ ਇੰਜਰੀ ਸੀ ਤੇ ਅਸੀਂ ਬੋਰਡ ਬਣਾਤਾ ਬੋਰਡ ਸਾਡਾ ਰੋਸਟਰ ਦੇ ਮੁਤਾਬਕ ਬੰਦਾ ਹੈ ਸਾਡਾ ਇੱਕ ਰੋਸਟਰ ਬਣਿਆ ਹੁੰਦਾ ਹੈ ਐਮਰਜੈਂਸੀ ਰੋਸਟਰ ਜਿਹਦੇ ਵਿੱਚ ਆਲਰੇਡੀ ਅਸੀਂ ਪਾਏ ਹੁੰਦੇ ਕਿ ਜੇ ਇਸ ਦਿਨ ਕੋਈ ਕੇਸ ਬੋਰਡ ਵਾਲਾ ਆਏਗਾ ਤੇ ਇਹ ਬਲੇ ਡਾਕਟਰਸ ਪੈਣਗੇ ਤੇ ਅਸੀਂ ਉਹ ਜਿਹੜੇ ਤਿੰਨ ਡਾਕਟਰਾਂ ਦਾ ਬੋਰਡ ਜਿਹੜਾ ਐਮਓ অন ਡਿਊਟੀ ਹੁੰਦਾ ਹੈ ਇੱਕ ਉਸ ਦਿਨ ਡਾਕਟਰ ਹਰਮਨ ਤੇ ਇੱਕ ਡਾਕਟਰ ਰਿਤੂ ਇਹ ਤਿੰਨਾ ਦਾ ਸਾਡਾ ਬੋਰਡ ਬਣ ਗਿਆ ਉਸ ਤੋਂ ਬਾਅਦ ਇਹ ਕੀ ਹੁੰਦਾ ਕਿ ਬੁਲੇਟ ਇੰਜਰੀ ਦਾ ਪੋਸਟਮਾਰਟਮ ਸਟਾਰਟ ਕਰਨ ਤੋਂ ਪਹਿਲਾਂ ਐਕਸ-ਰੇ ਹੁੰਦੇ ਆ ਤੇ ਇੱਕ ਨੂੰ ਮੇਰੇ ਖਿਆਲ ਚ ਜਿਆਦਾ ਬੁਲੇਟਸ ਲੱਗੀਆਂ ਸੀ ਤੇ ਉਹਦੇ ਮੇਰੇ ਖਿਆਲ ਚ 9 ਤੋਂ ਲੈ ਕੇ 12 ਐਕਸ-ਰੇ ਹੋਏ ਆ ਤੇ ਇੱਕ ਦਾ ਮੇਰੇ ਖਿਆਲ ਚ ਇੱਕ ਜਾਂ ਦੋ ਹੋਏ ਆ ਜੋ ਐਗਜ਼ੈਕਟਲੀ ਮਤਲਬ ਕਿ ਹੈਗਾ ਤੇ ਉਹਦੇ ਵਿੱਚ ਹੈ ਕਿ ਬੋਡੀ ਇੱਕ ਜਿਹੜਾ ਇੱਕ ਜ਼ਿੰਦਾ ਬੰਦਾ ਤੇ फटाफट ਪੋਜੀਸ਼ਨਾਂ ਬਣਾ ਲੈਂਦਾ ਜਿਹੜੀ ਡੈਡ ਬੋਡੀ ਦੀ ਪੋਜੀਸ਼ਨ ਤਾਂ ਆਪ ਹੀ ਬਣਾਨੀ ਪੈਂਦੀ ਹੈ ਉਹਦੇ ਚ ਟਾਈਮ ਲੱਗਦਾ ਐ ਐਕਸ-ਰੇ ਆਟ 8 9 12 ਕਰਨ ਵਿੱਚ 1.5 ਘੰਟਾ ਮਿਨੀਮਮ ਲੱਗ ਜਾਂਦਾ ਕਿਉਂਕਿ ਕਈ ਦਫਾ ਪੋਜੀਸ਼ਨ ਦੇਖੋ ਇੱਕ ਇੱਕ ਪੋਜੀਸ਼ਨ ਚ ਨਹੀਂ ਦਿਖਦੀ ਫਿਰ ਉਹਦੀ ਪੋਜੀਸ਼ਨ ਬਣਾਨੀ ਪੈਂਦੀ ਐ ਮੈਂ ਕਿ 10 12 ਐਕਸਲੇ ਬਣਾਣ ਲਈ ਸਾਨੂੰ 40 ਬਾ 50 ਵਾਰੀ ਪੋਜੀਸ਼ਨ ਚੇਂਜ ਕਰਨੀ ਪੈਂਦੀ ਐ ਸੋ ਉਹਦੇ ਵਿੱਚ ਕਾਫੀ ਟਾਈਮ ਲੱਗਦਾ ਐ ਔਰ ਉਹ ਉਹ ਲੋਕੇਟ ਲੋਕੇਟ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਵੀ ਇੱਥੇ ਇੱਥੇ ਨਿਸ਼ਾਨ ਹੈਗਾ ਤੇ ਇੱਥੇ ਅੰਦਾਜ਼ੇ ਨਾਲ ਬੁਲੇਟ ਆਣੀ ਚਾਹੀਦੀ ਹੈ ਫਿਰ ਉਸ ਕਾਫੀ ساری ਹਿਲਜੁਲ ਕਰਨੀ ਪੈਂਦੀ ਹੈ ਤੇ ਫਿਰ ਉਹ ਜਾ ਕੇ ਸਾਰੇ ਐਕਸਰੇ ਕੰਪਲੀਟ ਹੁੰਦੇ ਆ ਉਸ ਤੋਂ ਬਾਅਦ ਜਾਨ ਹੈ ਕਿ ਬੋਰਡ ਦੇ ਵਿੱਚ ਤਿੰਨ ਡਾਕਟਰ ਕਿਏ ਸੀ ਪਰ ਉੱਥੇ ਮੌਜੂਦ ਨਹੀਂ ਨਹੀਂ ਬੋਰਡ ਵਿੱਚ ਤਿੰਨ ਡਾਕਟਰ ਸੀ ਉਹ ਐਕਸਰੇ ਟਾਈਮ ਪੂਰੇ ਮੌਜੂਦ ਸੀ ਹੁਣ ਉਸ ਤੋਂ ਬਾਅਦ ਕੀ ਹੋਇਆ ਮੈਂ ਤੁਹਾਨੂੰ ਦੱਸਦੀ ਹਾਂ ਉਸ ਤੋਂ ਬਾਅਦ ਫਿਰ ਉਹ ਇੱਕ ਡਾਕਟਰ ਡਾਕਟਰਸ ਨੇ ਜਦੋਂ ਪੋਸਟਮਾਰਟਮ ਕੀਤਾ ਉਹਨਾਂ ਨੂੰ ਅ ਬੁਲੇਟ ਜਿਹੜਾ ਪਹਿਲਾ ਕੇਸ ਸੀ ਜਿੱਥੇ ਕੋਈ ਬੁਲੇਟ ਦਿਖਦੀ ਪਈ ਸੀ ਐਕਸ-ਰੇ ਵਿੱਚ ਉਹਦੇ 'ਚ ਬੁਲੇਟ ਨਹੀਂ ਲੱਭੀ ਤੇ ਉਹ ਫਿਰ ਅਸੀਂ ਫਿਰ ਡਾਇਰੈਕਸ਼ਨਸ ਲੈਣੀਆਂ ਸੀ ਕਿ ਵੀ ਹੁਣ ਬੁਲੇਟ ਨਹੀਂ ਲੱਭ ਰਹੀ ਤੇ ਅਸੀਂ ਜਿਵੇਂ ਆਮ ਡਾਕਟਰਸ ਕਰਦੇ ਆ ਅਸੀਂ ਸਰਕਾਰੀ ਮੈਡੀਕਲ ਕਾਲਜ ਫੋਰੈਂਸਿਕ ਵਿਭਾਗ ਨੂੰ ਵੀ ਕਿਸੇ ਡਾਕਟਰ ਨੂੰ ਅਪਰੋਚ ਕੀਤਾ ਕਿ ਵੀ ਇਸ ਤਰ੍ਹਾਂ ਸਾਨੂੰ ਬੁਲੇਟ ਨਹੀਂ ਲੱਭ ਰਹੀ ਫਿਰ ਅਸੀਂ ਸੀਐਸ ਸਾਨੂੰ ਇਨਫੋਰਮ ਕੀਤਾ ਕਿ ਸਰ ਬੁਲੇਟ ਨਹੀਂ ਲੱਭ ਰਹੀ ਤੇ ਲੋਕ ਬਹੁਤ ਐਜੀਟੇਟ ਹੋ ਰਹੇ ਹਨ ਕਿ ਜਦ ਤੱਕ ਬੁਲੇਟ ਨਹੀਂ ਲੱਭਦੀ ਅਸੀਂ ਦੂਜਾ ਪੋਸਟਮਾਰਟਮ ਨਹੀਂ ਹੁੰਦਾ ਨਾ ਡਾਕਟਰ ਤੇ ਇਲਜ਼ਾਮ ਲਗਾ ਰਹੇ ਸੀ ਕਿ ਡਾਕਟਰ ਕਹਿ ਰਹੇ ਨੇ ਕਿ ਵਿੱਚ ਬੁਲੇਟ ਨਹੀਂ ਹੈਗੀ ਨੇ ਉਹਨਾਂ ਨੂੰ ਐ ਨਹੀਂ ਐ ਨਹੀਂ ਉਹਨਾਂ ਨੇ ਕਿਹਾ ਉਹਨਾਂ ਨੇ ਇਹ ਕਿਹਾ ਕਿ ਬੁਲੇਟ ਲੱਭ ਨਹੀਂ ਰਹੀ ਜਦੋਂ ਜਿਹੜਾ ਪਾਟੀ ਥੋੜੀ ਉਸ ਟਾਈਮ ਥੋੜੇ ਪਾਟੀ ਡਿਸਟਰਬ ਹੁੰਦੀ ਹੈ ਉਹ ਕਈ ਦਫਾ ਡਾਕਟਰ ਦਾ ਮਿਸ ਕਮਿਊਨੀਕੇਸ਼ਨ ਥੋੜਾ ਸ਼ਾਇਦ ਹੋ ਗਈ ਉਹਨਾਂ ਨੇ ਇਹੀ ਕਿਹਾ ਕਿ ਬੁਲੇਟ ਲੱਭ ਨਹੀਂ ਰਹੀ ਐਕਸ-ਰੇ ਚ ਦਿਖ ਰਹੀ ਹੈ ਐਕਸ-ਰੇ ਚ ਤਾਂ ਹੈ ਹੀ ਇਹ ਬੁਲੇਟ ਤੇ ਡਾਕਟਰ ਕਹਿ ਹੀ ਨਹੀਂ ਸਕਦਾ ਕਿ ਬੁਲੇਟ ਨਹੀਂ ਹੈ ਐਥੇ ਗੱਲ ਹੀ ਗਲਤ ਹੈ ਠੀਕ ਹੈ ਉਹ ਜੇ ਐਕਸ-ਰੇ ਚ ਬੁਲੇਟ ਆ ਗਈ ਪਰ ਕਈ ਦਫਾ ਬੁਲੇਟ ਨਹੀਂ ਲੱਭਦੀ ਐ ਤੁਸੀਂ ਚਾਹੇ ਤੁਸੀਂ ਫੋਰੈਂਸਿਕ ਡਿਪਾਰਟਮੈਂਟ ਚੋਂ ਵੀ ਜੋ ਮਤਲਬ ਕਿ ਸਾਨੂੰ ਜਿੰਨਾ ਸਾਨੂੰ ਮੈਡੀਕਲ ਨੋਲਜ ਹੈ ਉਹਦੇ ਹਿਸਾਬ ਨਾਲ ਕਿ ਇਹ ਦਫਾ ਬੁਲੇਟ ਕਿਉਂਕਿ ਬੁਲੇਟ ਹੁੰਦੀ ਬਹੁਤ ਛੋਟੀ ਛਰਰਾ ਹੁੰਦਾ ਨਾ ਉਹ ਕਿਹਦੇ ਫਾਸੀ ਜਗ੍ਹਾ ਤੇ ਕੁਝ ਜਾਂਦਾ ਕਿ ਲੱਭਦਾ ਨਹੀਂ ਹੈ ਤੇ ਉਹ ਫਿਰ ਉਹਦੇ ਲਈ ਫਿਰ ਸੀਐਸਆਰ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਕਿ ਤੁਸੀਂ ਸੀਆਰਮ ਦੇ ਦੁ ਥਰੂ ਸੀਆਰਮ ਇੱਕ ਐਡਵਾਂਸ ਤਰ੍ਹਾਂ ਦਾ ਐਕਸਰੇ ਹੁੰਦਾ ਜਿਹੜਾ ਕਿ ਏਆਈ ਨਾਲ ਕਨੈਕਟਡ ਹੁੰਦਾ ਤੁਸੀਂ ਸਮਝ ਗਏ ਉਹਦੇ ਥਰੂ ਜਿਆਦਾ ਚਾਂਸ ਹੋ ਜਾਂਦਾ ਹੈ ਬੁਲੇਟ ਲੱਭਣ ਦਾ ਹੁਣ ਸਾਡੇ ਤਿੰਨੋਂ ਡਾਕਟਰ ਬੜੀ ਜਿਹੜੇ ਬੋਰਡ ਮੈਂਬਰਸ ਹੈਗੇ ਆ ਉੱਪਰ ਲੱਗੇ ਹੋਏ ਆ ਓਟੀ ਵਿੱਚ ਉਹ ਕਿਉਂਕਿ ਉਹ ਸਿਆਹ ਮੋਟੀ ਵਿੱਚ ਹੀ ਹੁੰਦੀ ਹੈ ਉਹਨੂੰ ਅਸੀਂ ਹਲਾ ਨਹੀਂ ਸਕਦੇ ਇਸ ਲਈ ਬਾਡੀ ਨੂੰ ਓਟੀ 'ਚ ਸ਼ਿਫਟ ਕਰਕੇ ਉਹਦੇ 'ਚੋਂ ਅਸੀਂ ਕੋਸ਼ਿਸ਼ ਕਰਵਾ ਰਹੇ ਹਾਂ ਕਿ ਉਹ ਸਿਆਮ ਲੱਭੇ ਉਹ ਤੋਂ ਉਹ ਸੀਐਸਐਨ ਨੇ ਸਾਨੂੰ ਮਜੀਠੇ ਤੋਂ ਇੱਕ ਔਰਥੋ ਸਪੈਸ਼ਲਿਸਟ ਵੀ ਡਿਊਟੀ ਲਾਤੀ ਹੈ ਉਹ ਵੀ ਔਨ ਵੇ ਹੈ ਉਹ ਵੀ ਪਹੁੰਚ ਰਿਹਾ ਹੈ ਕਿ ਹੈਲਪ ਕਰਨ ਲਈ ਡਾਕਟਰਸ ਦੀ ਜਿਹੜਾ ਸਾਡਾ ਤਿੰਨਾਂ ਦਾ ਬੋਰਡ ਬਣਿਆ ਤੇ ਹੁਣ ਬਸ ਇੰਨੇ ਕੀ ਹੈਗੀ ਕਿ ਜਦ ਤੱਕ ਅਸੀਂ ਇੱਕ ਪੋਸਟਮਾਰਟਮ ਪੂਰੀ ਤਰ੍ਹਾਂ ਕੰਪਲੀਟ ਨਹੀਂ ਨਾ ਕਰ ਲੈਂਦੇ ਅਸੀਂ ਦੂਸਰਾ ਸਟਾਰਟ ਨਹੀਂ ਕਰ ਸਕਦੇ ਆਲਮੋਸਟ ਆਲਵੇਜ਼ ਦੇ ਰੂਲ ਹੈ ਮੈਡੀਕਲ ਹੁਣ ਉਹ ਹੁਣ ਲੱਗੇ ਹੋਏ ਆ ਦੇ ਆ ਰਾਈਂਗ ਦੇਅਰ ਬੈਸਟ ਟੂ ਫਾਈਂਡ ਦ ਬੁਲੇਟ ਤੇ ਜੇ ਬੁਲੇਟ ਲੱਭਦੀ ਹੈ ਤੇ ਠੀਕ ਹੈ ਹੋ ਸਕਦਾ ਸਾਨੂੰ ਮੈਡੀਕਲ ਕਾਲਜ ਵੀ ਰੈਫਰ ਕਰਨਾ ਪਏ ਜੇ ਨਹੀਂ ਲੱਭੀ ਸੀ ਆਮ ਦੇ ਥਰੂ ਤੇ ਪਰ ਦੂਸਰੇ ਉਹ ਕਰਕੇ ਫਿਰ ਦੂਸਰਾ ਪੋਸਟਮਾਰਟਮ ਸਟਾਰਟ ਕਰਾਂਗੇ ਅਸੀਂ ਸਾਰਾ ਹਸਪਤਾਲ ਮੈਂ ਵੀ ਇੱਥੇ ਬੈਠੀ ਆ ਮੈਂ ਸਮਝ ਨਾਲ ਆ ਮੈਂ ਇੱਥੇ ਬੈਠੀ ਆ ਜਦ ਤੱਕ ਪੋਸਟਮਾਰਟਮ ਕੰਪਲੀਟ ਨਹੀਂ ਹੁੰਦੇ ਮੈਂ ਇੱਥੇ ਹੀ ਰਹਿਣਾ ਮੇਰੇ ਡਾਕਟਰਸ ਨੇ ਇੱਥੇ ਰਹਿਣਾ ਮੇਰੇ ਸਟਾਫ ਨੇ ਇੱਥੇ ਰਹਿਣਾ ਤੇ ਅਸੀਂ ਬਿਲਕੁਲ ਨਿਸ਼ਚਿਤ ਹੈ ਕਿਸੇ ਨਾਲ ਅਸੀਂ ਕੋਈ ਤੱਕਾ ਨਹੀਂ ਹੋਣ ਦਵਾਗੇ ਇਹ ਗੱਲ ਪੱਕੀ ਹੈ ਹੁਣ ਇੱਥੇ ਨੇ ਕੀ ਗੱਲ ਪਾਜੀ ਹਰਪਾਲ ਸਿੰਘ ਪਿੰਡ ਵਾਸੀ ਪਗਪੁਰਿਆ ਮੈਂ ਮੇਰੇ ਮਾਮਾ ਜੀ ਆ ਦੋਵੇਂ ਜਿਨ੍ਹਾਂ ਦੀ ਡੈਥ ਹੋਈ ਆ ਮੈਂ ਕੱਲ ਇਹਨਾਂ ਦੀਆਂ ਬਾਡੀਆਂ ਛੱਡ ਕੇ ਗਿਆ ਵਾਂ 6 ਵਜੇ 6:30 ਵਜੇ ਦੇ ਕਰੀਬ ਸ਼ਾਮੀ ਜਮਾ ਕਰਾ ਕੇ ਗਿਆ ਇੱਥੇ ਠੀਕ ਆ ਇਹਨਾਂ ਸਾਨੂੰ ਕੱਲ ਬਾਅਦ ਚ ਦਿੱਤਾ 10 ਵਜੇ ਦਾ ਸਵੇਰੇ ਟਾਈਮ ਵੀ ਤੁਸੀਂ ਸਵੇਰੇ 10 ਵਜੇ ਆਜੋ ਤੇ ਤੁਹਾਡਾ ਮਲਾਜਾ ਕਰਦਾਂਗੇ ਠੀਕ ਆ ਤੇ ਮੈਂ 10 ਵਜੇ ਜਦੋਂ ਅਸੀਂ 9 ਵਜੇ ਪਹੁੰਚ ਗਏ ਇੱਥੇ ਤੇ ਆਂਦੇ ਵੀ ਕਰਦੇ ਆ ਕਰਦੇ ਆ ਕਾਰਵਾਈ ਪਾਉਂਦੇ ਆ ਥਾਰਾ ਕੋਈ ਲਿਖਤ ਪਰਤ ਕਰਨਾ ਹੈ ਥਾਰਾ ਕੋਈ ਕਰਨਾ ਹੈ ਠੀਕ ਆ ਤੇ ਉਸ ਤੋਂ ਬਾਅਦ ਚ ਇਹਨਾਂ 4 ਵਜਾ ਆਤੇ ਆ ਐਕਸ-ਰੇ ਕਰਦੇ ਆ ਸਾਰਾ ਕੁਝ ਕਰਦੇ ਆ ਠੀਕ ਆ ਐਕਸ-ਰੇ ਚ ਵੀ ਆਂਦੇ ਆ ਵੀ ਥਾਰਾ ਕੁਝ ਹੋਇਆ ਵਾ ਪਰ ਮਲਾਜਾ ਜਿਹੜਾ ਸਾਨੂੰ ਕੋਈ ਸਿੱਟਾ ਨਹੀਂ ਦੇ ਦਿੰਦਾ ਪ੍ਰੋਪਰ ਸਾਨੂੰ ਡਾਕਟਰਾਂ ਦੇ ਉੱਤੇ ਡਾਊਟ ਆ ਕਿ ਰਿਪੋਰਟ ਨਹੀਂ ਸਹੀ ਕਰੰਦਾ ਇਹ ਰਫੇਰੀ ਕਰੰਦਾ ਆ ਇਹਨਾਂ ਰਿਸ਼ਵਤ ਲੈ ਲਈ ਆ ਜਾਂ ਕੀ ਕੀਤਾ ਵਾ ਸਾਨੂੰ ਕੋਈ ਮਿਲੀ ਭੁਗਤ ਲੱਗਨ ਦਈ ਇਹਨਾਂ ਦੀ ਸਾਡੇ ਬੰਦੇ ਜਿਹੜੇ ਆ ਪੰਜ ਫੱਟਰ ਹੋਏ ਨੇ ਦੋਆਂ ਦੀ ਮੌਕੇ ਤੇ ਡੈਥ ਹੋ ਗਈ ਆ ਉੱਥੋਂ ਪਿੰਡੋ ਜਾ ਕੇ ਇਨਕੁਆਰੀ ਕਰ ਸਕਦੇ ਆ ਅੰਨੇ ਵਾ ਫਾਇਰਿੰਗ ਹੋਈ ਆ ਉੱਥੇ ਬੰਦੇ ਉਹਨਾਂ ਥੱਦੇ ਹੀ ਆਪ ਵੀ ਨਾਲ ਸੀਗੇ ਉਹ ਜਿਹੜੇ ਆਏ ਸੀਗੇ ਬੰਦੇ ਤੇ ਕੋਈ ਸਮਝ ਨਹੀਂ ਲੱਗੀ ਦੋ ਵਾਰੀ ਉਹਨਾਂ ਹਾਟ ਹਟ ਕੇ ਬੰਦਿਆ ਦੇ ਉੱਤੇ ਆਣ ਕੇ ਤੇ ਗੋਲੀਆਂ ਮਾਰੀਆਂ ਤੇ ਬੰਦੇ ਮਾਰ ਕੇ ਤੇ ਸਾਡੇ ਫੱਟਰ ਕਰਕੇ ਚਲੇ ਗਏ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਣਦੀ ਪ੍ਰੋਪਰ ਤਰੀਕੇ ਨਾਲ ਡਾਕਟਰ ਜਿਹੜੀ ਆ ਉੱਤੇ ਫੋਨ ਲਾ ਲੈਂਦੀ ਆ ਆਂਦੀ ਆ ਐਸਐਮਓ ਸਾਹਿਬ ਕੀ ਕਰਨਾ ਵਾ ਕੀ ਕਰਨਾ ਕੀ ਦੇਣੀ ਇਹਨਾਂ ਨੂੰ ਰਿਪੋਰਟ ਕੀ ਨਹੀਂ ਦੇਣੀ ਡਾਕਟਰ ਉੱਤੇ ਫੋਨ ਲਾ ਕੇ ਕਿਉਂ ਕਹਿਣ ਦਈ ਆ ਜਿਹੜੀ ਮਲਾਜਾ ਅੰਦਰ ਕਰਨ ਦਈ ਆ ਜਾਂ ਕੁਝ ਕਰਨ ਦਈ ਆ ਉਹ ਰਿਪੋਰਟ ਇੱਥੇ ਆਪ ਦਵੇ ਜਿਹੜਾ ਮਲਾਜਾ ਕਰਨ ਦੀ ਆ ਥਾਰਾ ਕੁਝ ਪ੍ਰੋਪਰ ਇੱਥੇ ਕੱਢੇ ਜੋ ਥਿੱਟਾ ਕੱਢਣਾ ਸਾਹਮਣੇ ਉਤਲੇ ਬੰਦਿਆ ਕੋ ਕਿਉਂ ਪੁੱਛਣ ਦਈ ਆ ਵੀ ਕੀ ਕਰਨਿਆ ਕੀ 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 ਮੈਂ ਥਿੱਟਾ ਦੇਣਾ ਕੀ ਨਹੀਂ ਦੇਣਾ ਉਤਲੇ ਬੰਦਿਆ ਨੇ ਪੈਸੇ ਚੁੱਕ ਲਿਆ ਪੈਸੇ ਚੁੱਕੀ ਐ ਮੋਟੀ ਰਕਮ ਚੁੱਕੀ ਆ ਜਿੰਨੇ ਸਾਡੇ ਬੰਦਿਆ ਦੇ ਕਤਲ ਕੀਤੇ ਆ ਉਹ ਥਾਣੇਦਾਰ ਆ ਠੀਕ ਆ ਮਿਲੀ ਪਿਕਤ ਹੋ ਗਈ ਆ ਤੇ ਡਿਪਾਰਟਮੈਂਟ ਵੀ ਰੌਲਾ ਪੈ ਗਿਆ ਵਾ ਵੀ ਪੈਸੇ ਚੁੱਕ ਲਿਆ ਠੀਕ ਆ ਤੇ ਸਾਨੂੰ ਇਨਸਾਫ ਚਾਹੀਦਾ ਏ ਸਾਡਾ ਦੋਵੇਂ ਘਰ ਮੁੱਦੇ ਕਰਕੇ ਛੱਡ ਦਿੱਤੇ ਇਹਨਾਂ ਨੇ ਉਹਦੇ ਵੀ ਨਿੱਕੇ ਨਿੱਕੇ ਬੱਚੇ ਆ ਉਹਦੇ ਵੀ ਨਿੱਕੇ ਨਿੱਕੇ ਬੱਚੇ ਆ ਅਜੇ ਪੜਨ ਯੋਗ ਨਹੀਂ ਹੈਗੇ ਛੋਟੇ ਛੋਟੇ ਬੱਚੇ ਆ 8-8 7-7 ਸਾਲਾਂ ਦੇ ਉਹਨਾਂ ਕਿੱਧਰ ਜਾਣਾ ਵਾ ਠੀਕ ਆ ਤੇ ਆਹ ਗੁੰਡਾ ਸਰਕਾਰ ਜੀ ਆਹ ਸਾਰਾ ਕੁਝ ਵੇਖ ਲਓ ਚੱਲਣ ਦਿਆ ਜੇ ਆ ਮਿਲੀ ਭੁਗਤ ਚੱਲਦੀ ਜੇ ਕੋਈ ਇੱਥੇ ਬੰਦੇ ਸੱਚੇ ਦੀ ਸੁਣਵਾਈ ਨਹੀਂ ਜੇ ਹੈਗੀ ਬੰਦਾ ਮਾਰ ਜੋ ਤੇ ਆਨਾ ਮੋਲ ਨਹੀਂ ਜੇ ਪੈਂਦਿਆ ਕੋਈ ਸੁਣਵਾਈ ਨਹੀਂ ਜੇ ਹੈਗੀ ਇਹ ਦੋਨਾਂ ਵਿਅਕਤੀਆਂ ਦੀ ਗੋਲੀ ਲੱਗਣ ਕਰਕੇ ਗੋਲੀ ਲੱਗਣ ਕਰਕੇ ਮੌਤ ਹੋਈ ਇਹ ਇੱਕ ਬੰਦੇ ਸਾਡੇ ਨੂੰ 28 ਗੋਲੀਆਂ ਲੱਗੀਆਂ 28 ਤੋਂ 29 ਗੋਲੀਆਂ ਛਾਨਣੀ ਛਾਨਣੀ ਹੋਇਆ ਪਿਆ ਹੈ ਦੂਜੇ ਬੰਦੇ ਤੇ ਵੀ ਹਾਰ ਤੇ ਗੋਲੀ ਲੱਗੀ ਆ ਉਹਦੀ ਮੌਕੇ ਤੇ ਡੈਥ ਹੋ ਗਈ ਆ ਰਿਪੋਰਟ ਤੁਹਾਨੂੰ ਨਹੀਂ ਮਿਲਦੀ ਕਿ ਗੋਲੀ ਲੱਗੀ ਆ ਸਾਨੂੰ ਅਜੇ ਰਿਪੋਰਟ ਤੇ ਪ੍ਰੋਪਰ ਦੇਣ ਨਹੀਂ ਦਈਆਂ ਨੇ ਤੁਹਾਨੂੰ ਐਕਸਰੇ ਵਿਖਾਓ ਉਹ ਵੀ ਨਹੀਂ ਵਿਖਾਉਂਦਾ ਉਹ ਵੀ ਅਸੀਂ ਉੱਥੇ ਜਮ੍ਹਾਂ ਕਰਾਉਣੇ ਆ ਜੇ ਕੋਈ ਵੀ ਚੀਜ਼ ਮੰਗਦੇ ਸਾਨੂੰ ਤਾਂ ਦੇਣ ਹੀ ਨਹੀਂਦਾ ਸਾਨੂੰ ਕਲੀਅਰ ਕੱਟ ਤੇ ਕਰਨ ਵੀ ਤੁਹਾਡੇ ਅਖਰੇ ਚ ਆ ਆਂਦਿਆ ਆ ਨਹੀਂ ਆਂਦਿਆ ਮੰਨ ਲਓ ਇਹ ਜੋ ਮਰਜੀ ਲਿਖ ਕੇ ਭੇਜ ਦੇਣਗੇ ਕੱਲ ਨੂੰ ਅਸੀਂ ਸਨਸਕਾਰ ਕਰਦੇ ਨੇ ਸਭ ਕੋ ਕਰਨ ਸਾਡੇ ਪੱਲੇ ਕੀ ਪਿਆਸਵਾ ਸਾਡਾ ਤੇ ਨਾ ਬੰਦੇ ਮਿੱਟੀ ਕਰਤੇ ਪੁਲੀਸ ਕਰਤੇ ਕੋਈ ਵਿਅਕਤੀ ਤੁਹਾਡੇ ਰੋਪ ਲਾ ਰਿਹਾ ਕਿ ਜਿਹੜੀ ਗੋਲੀ ਨਾਲ ਜਿਹਦੀ ਇੱਕ ਵਿਅਕਤੀ ਦੀ ਡੈਥ ਹੋਈ ਆ ਪਰ ਇਹ ਕਹਿ ਰਹੇ ਕਿ ਗੋਲੀ ਨਾਲ ਨਹੀਂ ਹੋਈ ਗੋਲੀ ਨਾ ਹੀ ਉੱਥੇ ਜਾ ਕੇ ਮੈਂ ਤੇ ਇਹੀ ਕਹਿਣਿਆ ਪੁਲਿਸ ਜਾ ਕੇ ਉੱਥੇ ਜਾ ਕੇ ਕਿਸੇ ਵੀ ਬੰਦੇ ਨੂੰ ਪੁੱਛ ਲੈ ਕਿ ਉੱਥੇ ਅੰਨੇਵਾ ਫਾਇਰਿੰਗ ਹੋਈ ਆ ਉੱਥੇ ਤੇ ਜਿਹੜੇ ਰਸਤੇ 'ਚ ਜਾਂਦੇ ਸੀ ਉਹ ਬੰਦੇ ਫੱਟਰ ਹੋਏ ਨੇ ਵਿੱਚ ਕਈ ਉਹ ਅਜੇ ਅਜੇ ਐਡਮਟ ਨਹੀਂ ਹੋਏ ਰਸਤੇ 'ਚ ਇੰਨੇ ਬੰਦੇ ਫੱਟਰ ਹੋਏ ਆ ਕੀ ਮੰਗ ਕਰਦੇ ਹੋ ਅਸੀਂ ਇਨਸਾਫ ਦੀ ਮੰਗ ਕਰਦੇ ਆ ਬੰਦਿਆਂ ਨੂੰ ਫਾਂਸੀ ਹੀ ਹੋਣੀ ਚਾਹੀਦੀ ਆ ਬਾਰੋਂ ਉਹਨਾਂ ਨੇ ਬੰਦੇ ਥੱਦ ਕੇ ਤੇ ਸਾਡਾ ਨੁਕਸਾਨ ਕਰ ਦਿੱਤਾ ਇੱਥੇ ਜਿਹੜੀ ਕਾਰਵਾਈ ਲੇਟ ਹੋ ਰਹੀ ਹੈ ਪੋਸਟ ਬਾਰਡਨ ਦੇ ਉਹਦੇ ਵਿੱਚ ਸਬੰਧ ਚ ਕੀ ਗੱਲ ਕਰਦੇ ਉਹਦੇ ਉਹਦੇ ਵਾਸਤੇ ਤੇ ਸਾਨੂੰ ਜੀ ਰੋਲਿਆ ਜਾ ਰਿਹਾ ਹੈ ਸਾਡੀ ਮਿੱਟੀ ਪਲੀਤ ਕੀਤੀ ਜਾ ਰਹੀ ਆ ਵੀ ਤੁਸੀਂ ਇੱਥੇ ਰੁਲਜੋ ਖੱਜਲ ਖਰਾਬ ਹੋ ਕੇ ਤੇ ਚਲੇ ਜਾਣ ਤੇ ਇਹਨਾਂ ਦਾ ਬਣੇ ਕੱਖ ਨਾ ਕੀ ਗੱਲ ਬੋਧਈ ਗੋਰਪ੍ਰੀ ਸਾਡਾ ਭਰਾ ਲੱਗਦਾ ਸੀ ਬੀਅੰਤ ਸਿੰਘ ਸਾਡਾ ਚਾਚਾ ਲੱਗਦਾ ਸੀ ਤੇ ਆ ਜਿਹੜੀ ਮੈਡਮ ਆ ਉਹਨਾਂ ਬੰਦਿਆਂ ਨੂੰ ਮੌਕੇ ਤੇ ਗੋਲੀਆਂ ਵਜੀਆਂ ਆ ਐਕਸ-ਰੇ ਦੇ ਵਿੱਚ ਗੋਲੀਆਂ ਆਉਂਦੀਆਂ ਆ ਕਿ ਮੈਡਮ ਸਾਾਨੂੰ ਗੋਲੀ ਦਾ ਰਿਜ਼ਲਟ ਨਹੀਂ ਦੇਂਦੀ ਨਾ ਸਾਨੂੰ ਗੋਲੀ ਸਾਬਤ ਕਰਕੇ ਦੇਂਦੀ ਆ ਤੇ ਅਸੀਂ ਤੇ ਸਾਡਾ ਸਾਰਾ ਦੋਵੇਂ ਪਿੰਡ ਜਿਹੜੇ ਆ ਪਰੇਸ਼ਾਨੀ ਚ ਪਏ ਆ ਸਾਡੇ ਰਿਸ਼ਤੇਦਾਰ ਸਾਰੇ ਸਾਡੇ ਘਰਾਂ ਜਾਣ ਕੇ ਬੈਠੇ ਆ ਤੇ ਕੁਝ ਸਾਨੂੰ ਇਥੇ ਖਰਾਬ ਕਰਨ ਦੇ ਸਾਡੇ ਕੱਲ ਦੇ ਬੰਦੇ ਮਰੇ ਪਏ ਕੀ ਮੰਗ ਕਰਦੇ ਅਸੀਂ ਮੰਗ ਕਰਦੇ ਸਾਨੂੰ ਅਨਸਾਫ਼ ਮਿਲਣਾ ਚਾਹੀਦਾ ਤੇ ਜਿਹੜਿਆ ਬੰਦਿਆਂ ਕਤਲ ਕੀਤੇ ਆ ਉਹਨਾਂ ਨੂੰ ਤੁਰੰਤ ਕਾਰਵਾਈ ਕਰਕੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਡਾਕਟਰਾਂ ਨਾਲ ਗੱਲ ਕੀਤੀ ਕੀ ਕਰੇ ਡਾਕਟਰ ਡਾਕਟਰ ਤੇ ਸਾਨੂੰ ਕੀ ਨਾ ਭੰਬਲ ਘੂਸੇ ਜਿ ਪਾਈ ਫਿਰਨਦੇ ਆ ਆਜਾ ਟਾਲ ਮਟੋਲਾ ਕਰਕੇ ਦੇਣਾ ਪੈ ਖਾਦੇ ਆ ਇਸ ਤਰ੍ਹਾਂ ਸੀਗਾ ਕਿ ਤੁਹਾਨੂੰ ਪਤਾ ਹੀ ਜਿਹੜੇ ਰਾਤੀ ਫਾਇਰ ਇਵਿਡੈਂਟ ਹੋਇਆ ਜਿਹਦੇ ਵਿੱਚ ਦੋ ਵਿਅਕਤੀਆਂ ਦੀ ਜਾਨ ਚਲੀ ਗਈ ਸੀ ਉਹਨਾਂ ਦੇ ਸੰਬੰਧ ਵਿੱਚ ਇੱਥੇ ਪੋਸਟਮਾਰਟਮ ਅੱਜ ਕਰਾਉਣਾ ਸੀਗਾ ਸਵੇਰੇ ਤੇ ਆਪਾਂ ਆਏ ਹੋਏ ਆਂ ਔਰ ਫਿਰ ਇਹਨਾਂ ਤੋਂ ਕੋਲੋਂ ਆਪਾਂ ਮੈਡੀਕਲ ਬੋਰਡ ਭੇਜਾਇਆ ਸੀਗਾ ਡਾਕਟਰਸ ਦਾ ਲੇਕਿਨ ਕਾਫੀ ਸਮਾਂ ਹੋਣ ਦੇ ਬਾਵਜੂਦ ਵੀ ਮੈਡੀਕਲ ਜਿਹੜਾ ਨਹੀਂ ਹੋ ਪਾ ਰਿਹਾ ਪੋਸਟਮਾਰਟਮ ਸੋ ਨੈਚੁਰਲੀ ਆ ਵੀ ਉਹ ਜਿਹੜੇ ਦੇ ਘਰ ਦੇ ਜੀ ਹੈਗੇ ਨੇ ਉਹਨਾਂ ਦੇ ਵਿੱਚ ਰਸਮਟ ਤੋਂ ਪਈ ਗਈ ਉਹਨਾਂ ਨੇ ਬੋਲਣਾਗੇ ਵੀ ਸਵੇਰ ਦੀਆਂ ਰਾਤ ਦੀਆਂ ਬਾਡੀਜ਼ ਪਈਆਂ ਗਈਆਂ ਨੇ ਕਿਉਂ ਨਹੀਂ ਪੋਸਟਮਾਰਟਮ ਹੋ ਰਿਹਾ ਹੁਣ ਬਾਰ-ਬਾਰ ਮੈਡਮ ਨਾਲ ਗੱਲ ਕਰਨ ਤੋਂ ਬਾਅਦ ਜਿਹੜੇ ਐਸਐਮਓ 체 ਹੈਗੇ ਨੇ ਉਹਨਾਂ ਦੇ ਕਹਿਣ ਦੇ ਮੁਤਾਬਕ ਹੈ ਕਿ ਮੈਂ ਡਾਕਟਰਾਂ ਦੀ ਟੀਮ ਲੈ ਕੇ ਆ ਰਹੀ ਹਾਂ ਜਿਹੜਾ ਕਿ ਓਟੀ ਦੇ ਵਿੱਚ ਜਾ ਕੇ ਪਤਾ ਲੱਗ ਸਕੇਗਾ ਵੀ ਇਹਦੇ ਵਿੱਚ ਕਿਹ ਕਿਹੜੀ ਇੰਜਰੀ ਕਿੱਥੇ ਕਿੱਥੇ ਬੁਲੇਟ ਆ ਗਈ ਹੈ ਸੋ ਕਹਿਣ ਤੋਂ ਭਾਵ ਇਹ ਹੈ ਕਿ ਕੋਈ ਗੱਲ ਨਹੀਂ ਆਪਾਂ ਇਹਦੇ ਨਾਲ ਹੈ ਡਾਕਟਰਾਂ ਦੀ ਟੀਮ ਕਿੰਨੇ ਡਾਕਟਰਾਂ ਦੀ ਟੀਮ ਲਾਈ ਗਈ ਸੀ ਇਹ ਮੈਡਮ ਆਪਣੇ ਜਿਹੜੇ ਹੈਗੇ ਨੇ ਐਸਐਮਓ ਸ਼ਾਲੂ ਸ਼੍ਰੀਮਤੀ ਸ਼ਾਲੂ ਕਰਵਾਉਂਗੀ ਆਈ ਥਿੰਕ ਉਹਨਾਂ ਨਾਲ ਹੀ ਤੇਨ ਮੰਡਰ ਦੀ ਟੀਮ ਡਾਕਟਰਸ ਦੀ ਇਹ ਹੁਣ ਕਿਨੇ ਡਾਕਟਰ ਅੰਦਰ ਨੇ ਹੁਣ ਨਹੀਂ ਉਹ ਆ ਰਹੇ ਆ ਕਹਿੰਦੀ ਮੈਂ ਦੋ ਡਾਕਟਰਸ ਹੋਰ ਲੈ ਕੇ ਨਾਲ ਆ ਰਿਹਾ ਹਾਂ ਕਿਹਨੇ ਡਾਕਟਰ ਜਿਹੜੇ ਕਰ ਰਹੇ ਸੀਗੇ ਨਹੀਂ ਡਾਕਟਰ ਦੀ ਟੀਮ ਤੇ ਤਿੰਨ ਹੀ ਹੈਗੀ ਐ ਕੋਈ ਗੱਲ ਨਹੀਂ ਦੇਖ ਰਹੇ ਆ ਬਾਕੀ ਇਹਨਾਂ ਦੀ ਗੱਲ ਜਾਇਜ ਅੱਗੇ ਨਹੀਂ ਕੋਈ ਗੱਲ ਨਹੀਂ ਲੈ ਕੇ ਆ ਆ ਹੀ ਗਏ ਨੇ ਡਾਕਟਰੀ ਟੀਮ ਨੇ ਕੀ ਕਰਨਾ ਕਰਦੇ ਪਹਿਲਾਂ ਕਿ ਉਹ ਆ ਗਏ ਨੇ ਠੀਕ ਹੈ ਬ੍ਰਦਰ ਮੈਨੂੰ ਕਰਵਾ ਲਾਂ ਉਹ ਪਲੀਜ਼